ਤਾਂ ਮੇਰੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਵੀ ਇਸ ਵਕਤ ਜੁੜੇ ਨੇ, ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਜੱਸਲ ਸਾਹਿਬ, ਇਸ ਪਵਿੱਤਰ ਪਾਕ ਸਥਾਨ ਤੇ ਆ ਕੇ ਕੀ ਮਹਿਸੂਸ ਕੀਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਬਹੁਤ ਹੀ ਪਵਿੱਤਰ ਸਥਾਨ ਹੈ ਬਾਬਾ ਜੈ ਸਿੰਘ ਖਲਕਟ, ਜਿਨ੍ਹਾਂ ਦੇ ਪਰਿਵਾਰ ਨੂੰ ਸ਼ਹੀਦ ਕੀਤਾ ਗਿਆ ਸੀ ਸਿਰਫ ਇਸ ਕਰਕੇ ਕਿ ਉਹਨਾਂ ਨੇ ਤੰਬਾਕੂ ਵਾਲਾ ਹੁੱਕਾ ਚੱਕਣ ਤੋਂ ਇਨਕਾਰ ਕਰ ਦਿੱਤਾ। ਸੋ ਜਿਹੜਾ 1753 ਈਸਵੀ ਦੇ ਵਿੱਚ ਇਹ ਤਸ਼ੱਦਦ ਢਾਇਆ ਗਿਆ ਕਿ ਉਹਨਾਂ ਦੀ ਨਾ ਕਰਨ ਦੇ ਉੱਤੇ ਚਾਰ ਪਰਿਵਾਰ ਦੇ ਜੀ ਪੀੜ ਕੇ ਮਾਰ ਦਿੱਤੇ ਗਏ ਅਤੇ ਬਾਕੀ ਉਹਨਾਂ ਨੂੰ ਜਦੋਂ ਫਿਰ ਕਿਹਾ, ਉਹ ਨਹੀਂ ਮੰਨੇ, ਤੇ ਫਿਰ ਉਹਨਾਂ ਨੂੰ ਵੀ ਦਰਖਤ ਦੇ ਨਾਲ ਟੰਗ ਕੇ ਪੁੱਠੀ ਖੱਲ ਲਾਹ ਦਿੱਤੀ ਗਈ। ਸੋ ਇਹ ਜਿਹੜਾ ਪਵਿੱਤਰ ਸਥਾਨ ਹੈ, ਜੋ ਖਾਲਸਾ ਦਸਵੇਂ ਪਾਤਸ਼ਾਹ ਨੇ ਸਾਜਿਆ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾ, ਉਸ ਦੇ ਮੁਤਾਬਕ ਜਿਹੜਾ ਉਹਨਾਂ ਨੇ ਆਪਣੇ ਕੇਸਾਂ ਨੂੰ ਜੋ ਖਾਲਸਾ ਉਹ ਸਜੇ ਹੋਏ ਸੀ, ਉਹਦੀ ਪਵਿੱਤਰਤਾ ਨੂੰ ਮੁੱਖ ਰੱਖਦੇ ਹੋਏ ਆਪਣੀ ਜਾਨ ਦੀ ਬਾਜੀ ਤਾਂ ਲਾ ਦਿੱਤੀ, ਲੇਕਿਨ ਆਪਣੀ ਰਹਿਤ ਨੂੰ ਜਿਹੜਾ ਨਹੀਂ ਛੱਡਿਆ। ਸੋ ਇਹ ਜਿਹੜੇ ਸ਼ਬਦ ਆ, ਬਹੁਤ ਛੋਟੇ ਹੁੰਦੇ ਅਸੀਂ ਅਰਦਾਸ ਦੇ ਵਿੱਚ ਸੁਣਦੇ ਰਹੇ ਹਾਂ ਕਿ ਜਿਨ੍ਹਾਂ ਨੇ ਪੁੱਠੀਆਂ ਖੱਲਾਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਬੰਦੋ ਬੰਦ ਕਟਵਾਏ ਗਏ। ਸੋ ਜੇਕਰ ਇਹ ਸ਼ਬਦ ਕਿਸੇ ਮਾੜੀ ਮਾਨਸਿਕਤਾ ਦੇ ਕਾਰਨ ਕੱਢੇ ਗਏ ਆ ਅਰਦਾਸ ਦੇ ਵਿੱਚੋਂ, ਤੇ power of social unity Akal Takht ਦੇ ਜਥੇਦਾਰ ਨੂੰ ਇਹ ਬੇਨਤੀ ਕਰਦੀ ਹੈ ਕਿ ਇਹ ਜਿਹੜਾ ਸ਼ਹੀਦ ਹੁੰਦੇ ਆ, ਇਹਨਾਂ ਦੀਆਂ ਜਾਤਾਂ ਨਹੀਂ ਹੁੰਦੀਆਂ, ਇਹਨਾਂ ਦਾ ਇਲਾਕਾ ਨਹੀਂ ਹੁੰਦਾ, ਇਹਨਾਂ ਦੀ ਬੋਲੀ ਨਹੀਂ ਹੁੰਦੀ, ਇਹਨਾਂ ਦਾ ਮਜ਼ਹਬ ਨਹੀਂ ਹੁੰਦਾ। ਸੋ ਗੁਰੂਆਂ ਦੇ ਜੋ ਉਹਨਾਂ ਦੀ ਮਰਿਆਦਾ ਸੀ, ਉਹਦੇ ਤੇ ਪਹਿਰਾ ਦਿੰਦੇ ਹੋਏ ਇਹ ਪੂਰਾ ਪਰਿਵਾਰ ਸ਼ਹੀਦ ਹੋਇਆ। ਸੋ ਜੇਕਰ ਇਹੋ ਮਾਨਸਿਕਤਾ ਹਾਲੇ ਵੀ ਸਾਡੇ ਵਿੱਚ ਸਿੱਖ ਧਰਮ ਜਿਹੜੀ ਕਿ ਬਹੁਤ ਹੀ ਉੱਤਮ ਵਿਚਾਰਧਾਰਾ ਆ, ਜੇਕਰ ਉੱਥੇ ਵੀ ਉਹਨਾਂ ਦਾ ਜਿਹੜਾ ਸਾਡੇ ਸਤਿਕਾਰਯੋਗ ਚਵਰ ਛੱਤਰ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ, ਉਹਨਾਂ ਦੇ ਵਿੱਚ ਕਿਤੇ ਵੀ ਜਾਤ ਪਾਤ ਦਾ ਵਿਤਕਰਾ ਨਹੀਂ ਹੈ।
ਬਿਲਕੁਲ।
ਇੱਥੇ ਕੋਈ ਬੋਲੇ ਰਾਮ, ਕੋਈ ਬੋਲੇ ਅਲਾਏ, ਕੋਈ ਬੋਲੇ ਗੁਸਈਆਂ, ਕੋਈ ਬੋਲੇ ਖੁਦਾਏ। ਸੋ ਇੱਥੇ ਜੋ ਹੈ ਬੰਸਰੀ ਦੇ ਧੁਨ ਵੀ ਵੱਜ ਰਹੀ ਹੈ। ਇੱਥੇ ਪੰਜ ਨਮਾਜ਼ ਜਿਨ੍ਹਾਂ ਨੇ ਪੰਜ ਵਕਤ ਪੜ੍ਹਨੀ ਉਹ ਵੀ ਹੈ, ਤੇ ਜਿਹੜਾ ਗੁਰੂਆਂ ਨੇ ਸਾਨੂੰ ਦਿੱਤਾ ਕਿ ਦੋ ਵਕਤ ਜਿਹੜਾ ਆ ਤੁਸੀਂ ਅਰਦਾਸ ਕਰਨੀ ਹੈ, ਬੇਨਤੀ ਕਰਨੀ ਹੈ, ਉਹ ਵੀ ਹੈ। ਸੋ ਇਹਦੇ ਵਿੱਚ ਬੀਠਲ ਵੀ ਹੈ, ਇਹਦੇ ਵਿੱਚ ਜੈਦੇਵ ਜੀ ਵੀ ਧੁਨ ਕਰ ਰਹੇ ਆ। ਸੋ ਇਹ ਜਿਹੜੀ ਸਭ ਤੋਂ ਉੱਤਮ ਵਿਚਾਰਧਾਰਾ ਹੈ, ਜੇਕਰ ਇਹਦੇ ਫੋਲੋਅਰ ਜਿਹੜੇ ਆ, ਜਿਹੜੇ ਕਿ ਅੱਜ ਪੰਜ ਤਖਤ ਗੁਰੂਆਂ ਵੱਲੋਂ ਉਸਾਰੇ ਗਏ ਆ, ਜੇਕਰ ਉਹਨਾਂ ਦੇ ਵਿੱਚ, ਉਹਨਾਂ ਦੇ ਕੰਨਾਂ ਦੇ ਵਿੱਚ ਸਾਡੀ ਆਵਾਜ਼ ਜਾਂਦੀ ਹੋਵੇ, ਉਹ ਇਸ ਗੱਲ ਤੇ ਗੌਰ ਕਰਨ ਕਿ ਇਹ ਜਿਹੜਾ ਪਵਿੱਤਰ ਸਥਾਨ ਹੈ, ਇਹ ਇੱਥੇ ਜਿਹੜਾ ਸ਼ਹੀਦੀ ਦਿੱਤੀ ਗਈ ਹੈ, ਉਹ ਜਿਹੜੇ ਸ਼ਬਦ ਆ ਜਿਨ੍ਹਾਂ ਨੇ ਪੁੱਠੀਆਂ ਖੱਲਾਂ ਲਹਾਈਆਂ, ਮੁੜ ਕੇ ਜਿਹੜੇ ਅਰਦਾਸ ਦੇ ਵਿੱਚ ਸ਼ਾਮਲ ਕੀਤੇ ਜਾਣ। ਇਹ ਅਸੀਂ ਅੱਜ ਦੇ ਦਿਨ ਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਮਾਧਿਅਮ ਤੋਂ ਤੁਹਾਡੇ ਸਾਰੇ ਦਰਸ਼ਕਾਂ ਨੂੰ, ਸਾਰੀ ਮਾਨਵਤਾ ਨੂੰ, ਜਿੱਥੇ ਮੈਂ ਇਸ ਬਰਸੀ ਤੇ ਸ਼ਰਧਾ ਦੇ ਫੁੱਲ ਭੇਂਟ ਕਰਦਾ, ਉੱਥੇ ਗੁਰੂਆਂ ਨੂੰ ਨਤਮਸਤਕ ਹੁੰਦਾ ਹੋਇਆ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਏਕੇ ਦਾ ਸਮਾਜ ਦੇ ਵਿੱਚ, ਮਨੁੱਖਤਾ ਦੇ ਵਿੱਚ ਬਲ ਬਖਸ਼ਣ, ਤਾਂ ਕਿ ਇਹ ਜਿਹੜੀ ਅੱਜ ਦੁਨੀਆ ਤੇ ਅਸ਼ਾਂਤੀ ਫੈਲੀ ਹੋਈ ਹੈ, ਇਹ ਜਿਹੜੀ ਦੂਰ ਹੋ ਸਕੇ। ਸੋ ਇੱਥੇ ਜਿਹੜਾ ਭਾਰਤ ਦੇ ਵਿੱਚ ਜੋ ਲੋਕਾਂ ਦੇ ਨਾਲ ਤਸ਼ੱਦਦ ਹੋ ਰਿਹਾ, ਉਹ ਘਟ ਸਕੇ। ਇਹ ਉਹਨਾਂ ਦੇ ਚਰਨਾਂ ਦੇ ਵਿੱਚ ਸਾਡੀ ਬੇਨਤੀ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, 17, 18 ਤੇ 19 ਅੱਜ ਸਮਾਪਤੀ ਹੈ ਇਸ ਸ਼ਹੀਦੀ ਸਮਾਗਮ ਦੀ ਔਰ ਮੇਰੇ ਨਾਲ ਜਨਰਲ ਸਕੱਤਰ ਰੌਸ਼ਨ ਸਿੰਘ ਜੀ ਇਸ ਸਮੇਂ ਜੁੜੇ ਨੇ ਔਰ ਮੈਂ ਦੇਖ ਰਿਹਾ ਕਿ ਚਾਰੇ ਪਾਸੇ ਸੰਗਤਾਂ ਜਿਹੜੀਆਂ ਹੁੰਮ ਹੁਮਾ ਕੇ ਪਹੁੰਚੀਆਂ ਨੇ, ਪੰਜਾਬ ਦੇ ਕੋਨੇ-ਕੋਨੇ ਤੋਂ ਪਹੁੰਚੀਆਂ ਨੇ ਔਰ ਦੇਸ਼ਾਂ ਵਿਦੇਸ਼ਾਂ ਤੋਂ ਵੀ ਇਸ ਪਵਿੱਤਰ ਸਥਾਨ ਦੇ ਉੱਪਰ ਨਤਮਸਤਕ ਹੋਣ ਆਈਆਂ ਨੇ। ਰੌਸ਼ਨ ਜੀ, ਤੁਹਾਡੀ ਕਮੇਟੀ ਨੂੰ ਪਹਿਲਾਂ ਤੇ ਇਸ ਗੱਲ ਦੀ ਮੁਬਾਰਕ, ਤੁਸੀਂ ਆਈਆਂ ਸੰਗਤਾਂ ਦਾ ਬਹੁਤ ਹੀ ਵਧੀਆ ਤਰੀਕੇ ਨਾਲ ਇੰਤਜ਼ਾਮ ਕੀਤਾ ਹੈ। ਜਿਸ ਤਰ੍ਹਾਂ ਦਾ ਵੀ ਤੁਸੀਂ ਕਰ ਸਕਦੇ ਹੋ, ਕਰਨ ਵਾਲਾ ਤਾਂ ਉਹੀ ਹੈ, ਲੇਕਿਨ ਫਿਰ ਵੀ ਉਹ ਕਿਸੇ ਨਾ ਕਿਸੇ ਨੂੰ ਜ਼ਿੰਮੇਵਾਰੀ ਜ਼ਰੂਰ ਸੌਂਪਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਇਹ ਦੱਸਣਾ ਚਾਹੁੰਦਾ ਕਿ ਜੋ ਸ਼ਹੀਦ ਬਾਬਾ ਜੈ ਸਿੰਘ ਜੀ ਖਲਕੜ ਜੀ ਦਾ ਸਥਾਨ ਹੈ, ਇਸ ਨੂੰ ਪਹਿਲਾਂ ਬਾਬਾ ਖਲਕੜ ਜੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਸੀ। ਕੱਲਾ ਬਾਬਾ ਖਲਕੜ ਜੀ ਕਹਿੰਦੇ ਹੁੰਦੇ ਸੀ। ਫਿਰ ਸਾਡੇ ਕੋਲ 3 ਅਪ੍ਰੈਲ 2001 ਨੂੰ ਮਾਸਟਰ ਕੁੰਦਨ ਸਿੰਘ ਪ੍ਰੇਮ ਪਹੁੰਚੇ। ਉਹਨਾਂ ਨੇ ਇੱਕ ਬੁੱਕ ਲਿਖੀ, ਖਾਲਸਾ ਰਵਿਦਾਸੀਆ ਕੌਮ ਦਾ ਗੌਰਵਮਈ ਇਤਿਹਾਸ।
ਜੀ ਜੀ।
ਉਹਨਾਂ ਨੇ ਇੱਕ ਬੁੱਕ ਲਿਖੀ ਜਿਹਦੇ ਵਿੱਚ ਬਾਬਾ ਜੈ ਸਿੰਘ ਜੀ ਦਾ ਮਤਲਬ ਉਹਨਾਂ ਨੇ ਪੂਰਾ ਜ਼ਿਕਰ ਕੀਤਾ। ਤੇ ਉਸ ਬੁੱਕ ਤੋਂ ਬਾਅਦ ਅੱਗੇ ਤੋਂ ਅੱਗੇ ਜਿਵੇਂ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਸਾਹਿਬ, ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ, ਉਹਨਾਂ ਨੇ ਬੁੱਕ ਲਿਖੀ। ਸਰਦਾਰ ਸੇਵਾ ਸਿੰਘ ਸੇਖਵਾਂ, ਉਹਨਾਂ ਨੇ ਇੱਕ ਬੁੱਕ ਲਿਖੀ। ਦਰਬਖਸ਼ ਸਿੰਘ ਰਾਹੀ, ਉਹਨਾਂ ਨੇ ਅਨੋਖਾ ਸ਼ਹੀਦ ਬੁੱਕ ਲਿਖੀ ਤੇ ਬੀਬੀ ਸੁਸ਼ੀਲ ਕੌਰ ਨੇ ਲਿਖੀ। ਮਤਲਬ ਹੋਰ ਵੀ ਬਹੁਤ, ਸਰਦਾਰ ਗੁਰਨਾਮ ਸਿੰਘ ਅਕੀਦਾ, ਉਹਨਾਂ ਨੇ ਵੀ ਇੱਕ ਪੁੱਠੀਆਂ ਖੱਲਾਂ ਲੁਹਾਈਆਂ ਇੱਕ ਬੁੱਕ ਲਿਖੀ। ਮਤਲਬ ਅਲੱਗ-ਅਲੱਗ ਜਿਹੜੇ ਮਤਲਬ ਰਾਈਟਰ ਨੇ, ਉਹਨਾਂ ਨੇ ਆਪਣਾ ਇਤਿਹਾਸ ਲਿਖ ਕੇ ਬਾਬਾ ਜੀ ਦਾ ਸੰਗਤ ਤੱਕ ਅੱਗੇ ਤੋਂ ਅੱਗੇ ਪਹੁੰਚਾਇਆ। ਜਿਹੜਾ ਇਤਿਹਾਸ ਉਹਨਾਂ ਨੇ ਲਿਖਿਆ, ਉਹ ਇਤਿਹਾਸ ਨੂੰ ਪੜ੍ਹ ਪੜ੍ਹ ਕੇ ਸੰਗਤ ਜਿਹੜੀ ਹੈ, ਅੱਜ ਆਪਾਂ ਦੇਖ ਰਹੇ ਹਾਂ ਸੰਗਤ ਦੀ ਰੌਣਕ। ਮੈਂ ਸਮਝਦਾ ਵੀ ਜੇਕਰ ਮਾਸਟਰ ਕੁੰਦਨ ਸਿੰਘ ਪ੍ਰੇਮ ਸਾਡੇ ਕੋਲ ਨਾ ਪਹੁੰਚਦੇ ਤਾਂ ਸ਼ਾਇਦ ਅੱਜ ਆਹ ਕੁਛ ਨਾ ਹੁੰਦਾ। ਕਿਉਂ? ਕਿਉਂਕਿ ਜਿਹੜਾ ਪ੍ਰਚਾਰ ਹੈ, ਪ੍ਰਚਾਰ ਨਾਲ ਪ੍ਰਸਾਰ ਹੋਊਗਾ।
ਪ੍ਰਸਾਰ, ਬਿਲਕੁਲ ਬਿਲਕੁਲ।
ਅੱਜ ਆਪ ਦੇਖ ਰਹੇ ਹਾਂ, ਸਾਰੀ ਸੰਗਤ ਦਰਸ਼ਨ ਕਰ ਰਹੀ ਹੈ। ਅੱਜ ਦੇਖੋ, ਪੈਰ ਧਰਨ ਨੂੰ ਇਸ ਜਗ੍ਹਾ ਤੇ ਥਾਂ ਨਹੀਂ ਹੈ।
ਰੋਸ਼ਨ ਜੀ, ਕੋਈ ਸਰਕਾਰੀ ਮਦਦ ਵੀ ਮਿਲਦੀ ਹੈ? ਫਿਰ ਕਿਸ ਤਰ੍ਹਾਂ ਦਸਵੰਧ ਕੱਢਦੇ ਹੋ ਤੁਸੀਂ ਸਾਰੇ? ਕਿਉਂਕਿ ਅੱਜ ਵਾਕਈ ਉਹਦੀ ਬਖਸ਼ਿਸ਼ ਹੈ, ਉਹਦੀ ਕਿਰਪਾ ਹੈ। ਕਿਸ ਤਰ੍ਹਾਂ ਪ੍ਰਬੰਧ ਕਰਦੇ ਹੋ ਸਾਰਾ?
ਦੇਖੋ ਜੀ, ਸਰਕਾਰੀ ਮਦਦ ਸਾਨੂੰ ਅੱਜ ਤੱਕ ਨਹੀਂ ਕੋਈ ਮਿਲੀ। ਉਹਦਾ ਕਾਰਨ ਕੀ ਹੈ? ਅਸੀਂ ਕਿਸੇ ਕੋਲ ਉਗਰਾਹੀ ਲੈਣ ਵੀ ਨਹੀਂ ਜਾਂਦੇ। ਵੱਡੀ ਗੱਲ ਇਹ ਵੀ ਆ, ਅਸੀਂ ਕਿਸੇ ਕੋਲ ਉਗਰਾਹੀ ਲੈਣ ਵੀ ਨਹੀਂ ਜਾਂਦੇ। ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ, ਇੱਥੋਂ ਹੀ ਆਹੀ ਸਟੇਜ ਹੈ ਬਸ, ਇੱਥੋਂ ਹੀ ਅਸੀਂ ਸੰਗਤ ਨੂੰ ਮਤਲਬ ਬੇਨਤੀ ਕਰਦੇ ਹਾਂ ਵੀ ਸੰਗਤ ਵੱਧ ਤੋਂ ਵੱਧ ਦਸਵੰਧ ਕੱਢੋ, ਇੱਥੇ ਸੇਵਾ ਕਰੋ। ਅਸੀਂ ਰਸੀਦ ਬਿਨਾਂ ਪੈਸਾ ਨਹੀਂ ਜਮ੍ਹਾਂ ਕਰਦੇ।
ਬਹੁਤ ਖੂਬ।
ਬਹੁਤ ਖੂਬ।
ਅਸੀਂ ਖਰਚਾ ਬੋਚਰ ਬਿਨਾਂ ਨਹੀਂ ਦਿੰਦੇ ਕਿਸੇ ਨੂੰ।
ਜੀ।
ਜਿਹੜੀ ਸਾਡੀ ਸੁਸਾਇਟੀ ਬਣੀ ਵੀ ਹੈ, ਅਸੀਂ 1 ਰੁਪਈਆ ਵੀ ਰਸੀਦ ਬਿਨਾਂ, ਸਾਨੂੰ ਕੋਈ ਬੰਦਾ ਸਾਡੇ ਕੋਲ 20 ਸਾਲ ਦਾ ਰਿਕਾਰਡ ਪੁੱਛ ਸਕਦਾ ਹੈ, ਇੱਕ ਰਸੀਦ ਲੈ ਆਵੇ।
ਜੀ ਜੀ
ਮੈਂ ਦਾਅਵੇ ਨਾਲ ਕਹਿ ਸਕਦਾ ਹਾਂ, ਆਹ ਕਮੇਟੀ ਖੜੀ ਹੈ ਸਾਰੀ, ਵੀ ਇੱਕ ਰਸੀਦ ਲੈ ਆਵੇ 20 ਸਾਲ ਪੁਰਾਣੀ, ਉਹ ਨੰਬਰ ਦੱਸੇ, ਅਸੀਂ ਉਹਦਾ ਰਿਕਾਰਡ ਦੇਵਾਂਗੇ।
ਜੀ, ਨਹੀਂ, ਫਿਰ ਤੁਹਾਨੂੰ ਕਮੀ ਵੀ ਕੋਈ ਗੱਲ ਨਹੀਂ ਹੈ, ਇਹ ਤਾਂ ਸਭ ਉਹੀ ਕਰਦੇ ਜੇ ਸੋਚ ਘਟੀਆ ਹੋਵੇ ਤਾਂ।
ਦੇਖੋ ਜੀ ਸੋਤਾ ਸਾਹਿਬ, ਇਹ ਸਾਡੇ ਵੱਸ ਦੀ ਗੱਲ ਨਹੀਂ, ਇਹ ਸ਼ਹੀਦ ਸਿੰਘਾਂ ਦੀ ਕਿਰਪਾ ਹੈ, ਸਾਡੇ ਲਈ ਵੀ ਉਹਨਾਂ ਦੀ ਕਿਰਪਾ ਹੈ।
ਹਾਏ, ਬਿਲਕੁਲ।
ਉਹਨਾਂ ਦੀ ਜਿਹੜੀ ਬਲ ਤੇ ਬੁੱਧੀ ਹੈ, ਉਹਨਾਂ ਦੀ ਬਖਸ਼ਿਸ਼ ਦੁਆਰਾ ਹੋ ਗਈ ਇਹ।
ਹਾਂ ਜੀ,
ਇਹ ਜੋ ਪ੍ਰਬੰਧਕ ਕਮੇਟੀ ਹੈ, ਇਹ ਨਗਰ ਨਿਵਾਸੀ ਨੇ, ਨਗਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਸਹਿਯੋਗ ਹੈ ਸਾਨੂੰ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਨਾ? ਉਹ ਸੰਗਤ ਜਦੋਂ ਇੱਥੇ ਜੁੜਦੀ ਹੈ, ਉਹ ਇੱਥੇ ਭੇਟਾ ਕਰਦੀ ਹੈ, ਰਸਾਂ ਭੇਟਾ ਕਰਦੀ ਹੈ, ਮਾਇਆ ਭੇਟਾ ਕਰਦੀ ਹੈ। ਅੱਜ ਆ ਤੁਸੀਂ ਦਰਸ਼ਨ ਕਰ ਰਹੇ ਹੋ, ਸਥਾਨ ਆਲੀਸ਼ਾਨ ਸਥਾਨ ਬਣ ਚੁੱਕੇ ਨੇ।
ਰੋਸ਼ਨ ਜੀ, ਕੱਲ ਤੁਹਾਡਾ ਐਪੀਸੋਡ ਟੈਲੀਕਾਸਟ ਹੋਇਆ, ਮੇਰੇ ਬਹੁਤ ਸਾਰੇ ਦੋਸਤ ਦੇਸ਼ਾਂ ਵਿਦੇਸ਼ਾਂ 'ਚ ਰਹਿੰਦੇ ਨੇ ਔਰ ਸੱਚਮੁੱਚ ਉਹਨਾਂ ਨੇ ਇਸ ਸਥਾਨ ਦੀ ਇੰਨੀ ਤਾਰੀਫ ਕੀਤੀ ਹੈ, ਉਹ ਕਹਿੰਦੇ ਵੀ ਅਸੀਂ ਸੁਣਦੇ ਜ਼ਰੂਰ ਆ, ਪਰ ਅੱਜ ਤੁਸੀਂ ਮਤਲਬ POSU-NAMA ਦੇ ਉੱਪਰ ਦਿਖਾ ਕੇ, ਦਰਸ਼ਨ ਕਰਾ ਕੇ ਸਾਨੂੰ ਕਹਿੰਦੇ ਬਾਗੋ ਬਾਗ ਕਰ ਦਿੱਤਾ।
ਦੇਖੋ ਜੀ, ਇਹ ਤਾਂ ਤੁਹਾਡੇ ਕੋਲ ਸੇਵਾ ਲੈਣੀ ਸੀ ਉਹਨਾਂ ਨੇ POSU-NAMA ਕੋਲੋਂ, ਠੀਕ ਹੈ ਨਾ?
ਹਾਂ,
ਉਹਨਾਂ ਨੇ ਸੇਵਾ ਲੈਣੀ ਸੀ, ਤੁਹਾਡੇ ਕੋਲ ਸੇਵਾ ਲਈ ਹੈ।
ਜੀ।
ਤੁਸੀਂ ਨੇ ਮੈਨੂੰ ਜ਼ਿਕਰ ਕੀਤਾ ਪਹਿਲਾਂ ਵੀ ਕੋਈ ਸਰਕਾਰੀ ਮਦਦ ਮਿਲੀ।
ਜੀ।
ਇੱਥੇ ਸਾਡੇ ਕੋਲ 31/12/2016 ਨੂੰ ਮਾਨਯੋਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਆਏ, ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਇਸ ਗੱਲ ਦਾ।
ਜੀ ਜੀ,
ਉਹਨਾਂ ਨੇ 2 ਕਰੋੜ 18 ਲੱਖ ਰੁਪਈਆ ਉਹਨਾਂ ਨੇ ਇਹ ਜਿਹੜਾ ਬਾਬਾ ਜੀ ਦਾ ਸਥਾਨ ਹੈ, ਇਹਨੂੰ ਯਾਦਗਾਰ ਬਣਾਉਣ ਵਾਸਤੇ ਪਾਸ ਕੀਤਾ ਸੀ।
ਹਾਂ ਜੀ, ਓਕੇ,
ਲੇਕਿਨ ਸਾਡੇ ਕੋਲ, ਅਸੀਂ ਦੇਖੋ ਇੱਥੋਂ ਵੀ ਸਟੇਜ ਤੋਂ ਵੀ ਅਨਾਉਂਸ ਕਰਦੇ ਹਾਂ, ਸਾਡੇ ਕੋਲ ਬਹੁਤ ਫੋਨ ਆਉਂਦੇ ਨੇ ਸੰਗਤ ਦੇ।
ਹੂੰ ਜੀ,
ਉਹ ਕੀ ਕਹਿੰਦੇ ਨੇ ਸਾਨੂੰ, ਇਹ ਗੱਲ ਕਹਿੰਦੀ ਹੈ ਸੰਗਤ ਵੀ ਤੁਹਾਨੂੰ ਤਾਂ ਪੈਸਾ ਸਰਕਾਰੀ ਮਿਲ ਗਿਆ ਤਾਂ ਤੁਸੀਂ ਆਹ ਬਿਲਡਿੰਗ ਬਣਾ ਲਈ, ਪਰ ਨਾ, ਇਹ ਪੈਸਾ ਸਾਰਾ ਸੰਗਤ ਦਾ ਲੱਗਿਆ ਪਿਆ, ਸਾਨੂੰ 1 ਰੁਪਈਆ ਸਰਕਾਰ ਦਾ ਨਹੀਂ ਮਿਲਿਆ।
ਬਣਾਤੀ ਆ ਉਹ।
2 ਕਰੋੜ 18 ਲੱਖ ਦੇ ਵਿੱਚੋਂ ਸਾਨੂੰ 2 ਰੁਪਈਏ ਨਹੀਂ ਮਿਲੇ। ਅਸੀਂ ਸ਼ਾਸਨ ਪ੍ਰਸ਼ਾਸਨ ਤੱਕ।
ਨਹੀਂ, ਕਿਉਂ ਵਿਤਕਰਾ ਕਿਉਂ? ਇਹ ਅਜਿਹਾ ਵਿਤਕਰਾ, ਅਨਾਉਂਸਮੈਂਟ ਹੋ ਗਈ, ਮੁੱਖ ਮੰਤਰੀ ਸਾਹਿਬ ਨੇ ਕਰ ਦਿੱਤੀ, ਉਸ ਤੋਂ ਬਾਅਦ ਤਾਂ ਮਤਲਬ ਇੱਕਦਮ ਸਾਰਾ ਕੁਝ ਹੋਣਾ ਚਾਹੀਦਾ, ਕਾਗਜ਼ ਪੱਤਰ ਪੂਰੇ ਹੋਣੇ ਚਾਹੀਦੇ।
ਦੇਖੋ ਜੀ, ਚੈੱਕ ਜਿਹੜੇ ਜਦੋਂ ਨੀਂਹ ਪੱਥਰ ਰੱਖਿਆ ਨਾ ਬਾਦਲ ਸਾਹਿਬ ਨੇ, ਸਾਡੇ ਪ੍ਰਧਾਨ ਸਰਦਾਰ ਸੁਰਜੀਤ ਸਿੰਘ ਜੀ ਕੋਲ ਖੜੇ ਸੀ, ਜਿਵੇਂ ਮੇਰੇ ਆਲੇ ਦੁਆਲੇ ਖੜੀ ਹੈ ਸੰਗਤ, ਉਹਨਾਂ ਨੇ ਡੀਸੀ ਪਟਿਆਲਾ ਕੋਲ ਖੜੇ ਸੀ, ਉਹਨਾਂ ਦੇ ਪ੍ਰਧਾਨ ਸਾਹਿਬ ਨੂੰ ਚੈੱਕ ਫੜਾਇਆ।
ਜੀ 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 ਅੱਛਾ ਜੀ,
ਚੈੱਕ ਉਹਨਾਂ ਦੇ ਨਾਲ ਦੀਆਂ ਡੀਸੀ ਸਾਹਿਬ ਨੇ ਆਪਣੇ ਕਬਜ਼ੇ 'ਚ ਲੈ ਲਿਆ, ਲੇਕਿਨ ਦੁਬਾਰਾ ਸਾਨੂੰ ਉਹ ਚੈੱਕ ਸਾਡੇ ਹੱਥ ਨਹੀਂ ਲੱਗਿਆ।
ਜੀ, ਦਰਸ਼ਨ ਨਹੀਂ ਹੋਏ ਉਹ
ਅਸੀਂ ਉਹਦੇ ਸ਼ਾਸਨ ਪ੍ਰਸ਼ਾਸਨ ਤੱਕ ਲਿਖਤੀ ਰੂਪ ਵਿੱਚ ਪਤਾ ਨਹੀਂ ਕਿੰਨੇ ਲੈਟਰ।
ਜੀ। ਕਿਹੜੇ, ਕੌਣ ਸੀ ਡੀਸੀ ਉਸ ਵਕਤ?
ਸ਼੍ਰੀ ਰਾਮਵੀਰ ਜੀ, ਰਾਮਵੀਰ ਜੀ ਉਹ ਸੀ ਉਸ ਟਾਈਮ।
ਜੀ
ਅਸੀਂ ਉਹਨਾਂ ਕੋਲ ਵੀ ਬਹੁਤ ਵਾਰੀ ਲੈਟਰ ਦਿੱਤੇ, ਅੱਜ ਵੀ ਲੈਟਰ ਦੇ ਰਹੇ ਹਾਂ।
ਹੂੰ ਹੂੰ
ਸਗੋਂ ਉਲਟਾ ਹੋਇਆ ਕਿ ਯਾਦਗਾਰ ਬਣਨ ਦੀ ਬਜਾਏ ਆ ਇੱਥੇ ਇੱਕ ਮਾਡਲ ਬਣਾਇਆ ਗਿਆ, ਸੀਚਲ ਮਾਡਲ, ਜੋ ਤੁਸੀਂ ਦੇਖ ਰਹੇ ਹੋ। ਆਹ ਦੇਖੋ, ਗੰਦੇ ਪਾਣੀ ਛੱਪੜ ਅੱਗੇ ਵੀ ਹੈ, ਇੱਧਰ ਵੀ ਹੈ। ਇੱਥੇ ਤਾਂ ਜਿਵੇਂ ਮਹਾਂਪੁਰਖ ਕਹਿੰਦੇ ਨੇ ਵੀ ਇੱਥੇ ਫੁੱਲਾਂ ਦੀ ਖੁਸ਼ਬੂ ਹੋਣੀ ਚਾਹੀਦੀ ਹੈ, ਇੱਥੇ ਗੰਦੇ ਪਾਣੀ ਦੀ ਖੁਸ਼ਬੂ ਆਉਂਦੀ ਆ। ਸਾਨੂੰ ਸੰਗਤ ਜਿਹੜੀ ਆ, ਜਿਹੜੀਆਂ ਸਾਡੀਆਂ ਨਾਲ ਇਸ ਸਥਾਨ ਨਾਲ ਜੁੜੀਆਂ ਸੁਸਾਇਟੀਆਂ ਨੇ, ਸਤਿਗੁਰੂ ਰਵਿਦਾਸ ਮਹਾਰਾਜ ਸੁਸਾਇਟੀਆਂ ਜਿੰਨੀਆਂ ਵੀ ਜੁੜੀਆਂ ਨੇ, ਬਾਬਾ ਸੰਗਤ ਸਿੰਘ ਜੀ ਦੀਆਂ ਸੁਸਾਇਟੀਆਂ ਜੁੜੀਆਂ ਨੇ, ਠੀਕ ਹੈ ਨਾ, ਜਿੰਨੀਆਂ ਵੀ ਸੁਸਾਇਟੀਆਂ ਜੁੜੀਆਂ ਨੇ, ਸਾਰੀ ਸੰਗਤ ਸਾਨੂੰ ਕੀ ਕਹਿੰਦੀ ਹੈ ਵੀ ਤੁਸੀਂ ਅੱਗੇ ਹੋਵੋ, ਅਸੀਂ ਪਿੱਛੇ ਲੱਗਦੇ ਹਾਂ, ਜੋ ਇੱਥੇ ਤੁਸੀਂ ਨੇ ਕਰਨਾ ਤੁਸੀਂ ਕਰੋ, ਪਰ ਨਾ, ਅਸੀਂ ਨਹੀਂ ਚਾਹੁੰਦੇ।
ਹੂੰ ਕਰੋ,
ਅਸੀਂ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਸ਼ਾਂਤੀ, ਵੀ ਸ਼ਾਂਤੀ ਰਹੇ।
ਇਹੀ ਉਪਦੇਸ਼ ਹੈ ਉਹਨਾਂ ਦਾ।
ਪਰ ਅਸੀਂ ਹੁਣ ਬੇਨਤੀ ਕਰਦੇ ਹਾਂ ਤੁਹਾਡੇ ਇਸ ਮਾਧਿਅਮ ਰਾਹੀਂ ਵੀ ਜੋ ਇਹ ਬਾਬਾ ਜੀ ਦਾ ਸ਼ਹੀਦੀ ਸਥਾਨ ਹੈ, ਇਹ ਮਤਲਬ ਇੱਕ ਬਹੁਤ ਸੁੰਦਰ ਸਥਾਨ ਬਣ ਚੁੱਕਿਆ, ਵੀ ਜਿਹੜਾ ਗੰਦੇ ਪਾਣੀ ਛੱਪੜ ਹੈ ਇਹ ਇੱਥੋਂ ਹਟਾਇਆ ਜਾਵੇ, ਇਹਦੀ ਸੁੰਦਰਤਾ ਬਣੇ।
ਬਿਲਕੁਲ ਜੀ, ਬਿਲਕੁਲ, ਕੋਈ ਸ਼ੱਕ ਜੀ। ਹਾਂ, ਪਿੰਡ ਦਾ ਵੀ ਨਾਮ ਹੋਰ ਜ਼ਿਆਦਾ ਚਮਕੇਗਾ ਸਰ।
ਠੀਕ ਹੈ, ਸੰਗਤ ਜਿਹੜੀ ਪਿੰਡ ਦਾ ਦੇਖੋ, ਬਾਰਨ ਪਿੰਡ ਦਾ ਨਾਮ ਜਿਹੜਾ ਜੀ ਉਹ ਕਿਉਂ ਵੱਧ ਰਿਹਾ ਹੈ?
ਜੀ ਜੀ,
ਬਾਬਾ ਜੈ ਸਿੰਘ ਜੀ, ਸਾਨੂੰ ਕੌਣ ਜਾਣਦਾ ਜੀ?
ਕੋਈ ਨਹੀਂ ਜਾਣਦਾ, ਬਹੁਤ
ਬਾਬਾ ਜੈ ਸਿੰਘ ਜੀ ਖਲਕੜ ਜੀ ਦੇ ਨਾਮ ਕਰਕੇ ਬਾਰਨ ਪਿੰਡ ਦਾ ਨਾਮ ਉੱਪਰ ਆ ਗਿਆ,
ਬਿਲਕੁਲ ਜੀ, ਦੇਸ਼ਾਂ ਵਿਦੇਸ਼ਾਂ ਵਿੱਚ ਲਿਆ ਜਾਂਦਾ।
ਦੇਸ਼ਾਂ ਵਿਦੇਸ਼ਾਂ ਵਿੱਚ ਚਲਿਆ ਗਿਆ।
ਬਿਲਕੁਲ ਬਿਲਕੁਲ
ਠੀਕ ਹੈ ਨਾ? ਹੁਣ ਇਹਦੇ ਵਿੱਚ ਦੇਖੋ ਸੰਤ ਮਹਾਂਪੁਰਸ਼ ਆਉਂਦੇ ਨੇ, ਸੰਤਾਂ ਮਹਾਂਪੁਰਸ਼ਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਬਾਬਾ ਜੀ ਪ੍ਰਚਾਰ ਕਰੋ ਬਾਬਾ ਜੈ ਸਿੰਘ ਜੀ ਦਾ।
ਜੀ। ਹਾਂ, ਵੱਧ ਤੋਂ ਵੱਧ।
ਕੱਲ ਦੇਖੋ ਕੈਨੇਡਾ ਦੀ ਧਰਤੀ ਤੇ ਬਾਬਾ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪ੍ਰੋਗਰਾਮ ਹੋਇਆ। ਆ ਡੇਰਾ ਬਸੀ ਦੇ ਵਿੱਚ ਮੁਹੱਦੀਆਂ ਪਿੰਡ ਹੈ, ਮਤਲਬ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਹੁਣ ਬਾਬਾ ਜੈ ਸਿੰਘ ਸ਼ਹੀਦੀ ਦਿਹਾੜਾ ਸੰਗਤਾਂ ਮਨਾਉਣ ਲੱਗੀਆਂ, ਜਾਗਰਤਾ ਵੱਧ ਗਈ।
ਬਿਲਕੁਲ ਬਿਲਕੁਲ, ਔਰ ਵਧੇਗੀ, ਹੋਰ ਵਧੇਗੀ। ਤੁਹਾਡਾ ਜਿਹੜਾ ਕਮੇਟੀ ਦਾ ਪਿਆਰ ਹੈ, ਸੰਗਤ ਦੀ ਇੱਜ਼ਤ, ਤੁਸੀਂ ਇੰਨਾ ਸਨਮਾਨ ਸੰਗਤ ਨੂੰ ਦਿੰਦੇ ਹੋ। ਰੋਸ਼ਨ ਸਿੰਘ ਜੀ, ਮੈਂ ਇਹਦੇ ਕੋਲ ਸ਼ਬਦ ਨਹੀਂ ਹੈ ਕਿ ਤੁਹਾਡੀ ਕਮੇਟੀ ਦਾ ਕਿਹਨਾਂ ਸ਼ਬਦਾਂ ਦੇ ਨਾਲ ਧੰਨਵਾਦ ਕਰਾਂ। ਅਸੀਂ ਕੱਲ ਗੇਟ ਤੇ ਖੜੇ ਸੀਗੇ, ਮਤਲਬ ਸਾਡੀ ਆਦਤ ਹੈ ਹਰ ਇੱਕ ਦੇ ਕੋਲੋਂ ਪੁੱਛਣ ਦੀ, ਔਰ ਉਹਨਾਂ ਨੇ ਕਿਹਾ ਇੰਨੇ ਖੂਬਸੂਰਤ ਇੰਤਜ਼ਾਮ ਕੀਤੇ ਹੈ, ਇੰਨੇ ਖੂਬਸੂਰਤ ਹੈ ਕਿ ਸਾਡੇ ਕੋਲ ਤਾਰੀਫ ਲਈ ਸ਼ਬਦ ਨਹੀਂ ਹੈ। ਸੋ ਇਹ ਤੁਸੀਂ ਵੀ ਵਧਾਈ ਦੇ ਪਾਤਰ ਹੋ। ਕਿਰਪਾ ਤਾਂ ਸ਼ਹੀਦਾਂ ਦੀ ਹੈ, ਕਿਰਪਾ ਉਹਨਾਂ ਦੀ ਹੈ, ਲੇਕਿਨ ਤੁਹਾਨੂੰ ਲੋਕਾਂ ਨੂੰ ਉਹਨਾਂ ਨੇ ਜ਼ਿੰਮੇਵਾਰੀ ਸੌਂਪੀ ਹੈ, ਤੁਸੀਂ ਨਿਭਾ ਰਹੇ ਹੋ, ਵਧਾਈ ਦੇ ਪਾਤਰ ਹੋ। ਮੇਰੇ ਨਾਲ ਜੇਈ ਸਾਹਿਬ ਜੁੜੇ ਹੋਏ ਨੇ, ਕਰਮ ਸਿੰਘ ਜੀ। ਸਭ ਤੋਂ ਪਹਿਲਾਂ ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਲਾਕਾ ਸਮੂਹ ਦੇਸ਼ ਨਿਵਾਸੀਆਂ ਦੀ ਜਿਹੜੀ ਸੰਗਤ ਨਾਲ ਮਿਲ ਕੇ ਬਾਬਾ ਸ਼ਹੀਦ ਜੈ ਸਿੰਘ ਖਲਕੜ ਜੀ ਦਾ ਸ਼ਹੀਦੀ ਸਮਾਗਮ ਮਨਾ ਰਹੇ ਹਾਂ। ਅਸੀਂ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਪੁੱਠੀਆਂ ਅਰਦਾਸ ਦੇ ਵਿੱਚ ਪੁੱਠੀਆਂ ਖੱਲਾਂ ਦਾ ਜਿਹੜਾ ਸ਼ਬਦ ਸ਼ਾਮਲ ਸੀ, ਉਹਨਾਂ ਨੂੰ ਦੁਬਾਰੇ ਜਿਹੜਾ
ਪੁਰਾਤਨ ਗੁਟਕਾ ਸਾਹਿਬ ਦੇ ਵਿੱਚ ਹੈ।
ਹਾਂਜੀ, ਪਹਿਲਾਂ ਹੈਗਾ ਸੀ, ਪਰ ਅੱਜ ਕੱਲ੍ਹ ਜਿਹੜਾ ਅਰਦਾਸ ਦੇ ਵਿੱਚ ਸ਼ਾਮਲ ਨਹੀਂ ਕੀਤਾ ਜਾ ਰਿਹਾ।
ਹਾਂਜੀ,
ਸੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਦੁਬਾਰਾ ਜਿਹੜੇ ਸ਼ਹੀਦੀ ਬਾਬਾ ਜੈ ਸਿੰਘ ਖਲਕੜ ਜੀ ਦੇ ਪੁੱਠੀਆਂ ਖੱਲਾਂ ਵਾਲਾ ਜਿਹੜਾ ਅਰਦਾਸ ਦੇ ਵਿੱਚ ਸ਼ਾਮਲ ਕੀਤਾ ਜਾਵੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਰਾਂ ਨੂੰ ਬੇਨਤੀ ਕੀਤੀ ਗਈ ਹੈ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਬਾਰਨ ਵੱਲੋਂ, ਕਿ ਜਿਹੜੇ ਸ਼ਬਦ ਅਸੀਂ ਵੀ ਬਚਪਨ 'ਚ ਸੁਣਦੇ ਆਏ ਹਾਂ ਕਿ ਉਹਨਾਂ ਸਿੰਘਾਂ ਸਿੰਘਣੀਆਂ ਦਾ ਧਿਆਨ ਧਰਨਾ ਜਿਨ੍ਹਾਂ ਨੇ ਆਪਣੇ ਕੌਮ ਦੀ ਖਾਤਰ ਸ਼ਹੀਦੀਆਂ ਦਿੱਤੀਆਂ ਨੇ, ਪੁੱਠੀਆਂ ਖੱਲਾਂ ਲੁਹਾਈਆਂ, ਸ਼ਬਦ ਅਸੀਂ ਆਪ ਸੁਣਦੇ ਰਹੇ ਹਾਂ, ਪਰ ਇਹਨਾਂ ਦਿਨਾਂ ਵਿੱਚ ਉਹ ਸ਼ਬਦ ਸੁਣਨੇ ਨੂੰ ਨਹੀਂ ਮਿਲਦਾ। ਸੋ ਕਮੇਟੀ ਨੇ ਇਹੀ ਬੇਨਤੀ ਕੀਤੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸ਼ਬਦ ਕਿਤੇ ਨਾ ਕਿਤੇ ਕੱਟੇ ਗਏ ਨੇ, ਉਹਨਾਂ ਨੂੰ ਦੁਬਾਰਾ ਸੁਰਜੀਤ ਕੀਤਾ ਜਾਵੇ। ਔਰ ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA YouTube channel ਲਈ ਡਿਸਟ੍ਰਿਕਟ ਪਟਿਆਲਾ ਦੇ ਪਿੰਡ ਬਾਰਨ ਤੋਂ।